ਸੰਗਰੂਰ ਪਿੰਗਲਵਾੜੇ ਵੱਲੋਂ ਅੱਜ ਜੋ ਇਹਨਾਂ ਸੁਸਾਇਟੀ ਬਣੀ ਹੈ, ਇਹਨਾਂ ਦੇ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ ਹੈ। ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜੋ ਹਨ ਪ੍ਰੋਗਰਾਮ ਹੋ ਰਹੇ ਹਨ। ਇਸੇ ਤਰ੍ਹਾਂ ਹੀ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਕਿ ਜਿਸ ਤਰ੍ਹਾਂ ਕਿ ਪਹਿਲ ਮੰਡੀ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜੋ ਕਿ ਆਪਣਾ ਇੱਥੇ ਪ੍ਰਦਰਸ਼ਨੀ ਲੈ ਕੇ ਆਏ ਹਨ, ਜੋ ਨੈਚੁਰਲ ਖੇਤੀ ਕਰਦੇ ਹਨ, ਉਸ ਖੇਤੀ ਨਾਲ ਸੰਬੰਧਿਤ ਇਹ ਆਪਣਾ ਜੋ ਸਮਾਨ ਲੈ ਕੇ ਆਏ ਹਨ। ਬਾਈ ਜੀ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਆਪਣਾ ਜੀ?
ਸਤਿ ਸ੍ਰੀ ਅਕਾਲ ਜੀ, ਜਗਦੇਵ ਸਿੰਘ ਨਾਮ ਜੀ, ਪਿੰਡ ਆਪਣਾ ਸਤੌਜ, ਨੰਬਰ ਆਪਣਾ ਅਠਾਨਵੇਂ ਇੱਕ ਸੌ ਸਤਵੰਜਾ ਤੇਈ ਅੱਠ ਸੌ ਇਕਾਨਵੇਂ।
ਕੀ ਕਹਿਣਾ ਚਾਹੋਗੇ, ਬਾਜ਼ਾਰਾਂ ਵਿੱਚ ਵੀ ਸਮਾਨ ਮਿਲਦਾ ਹੈਗਾ, ਤੁਸੀਂ ਇੱਥੇ ਕਿਉਂ ਆਪਣੀ ਦੁਕਾਨ ਲਾਈ ਹੈ, ਤੁਹਾਡੇ ਤੇ ਲੋਕ ਕਿਉਂ ਖਰੀਦਣਗੇ?
ਬਾਈ ਜੀ, ਇਹ ਬਾਜ਼ਾਰਾਂ ਵਾਲਾ ਤਾਂ ਆਪਾਂ ਨੂੰ ਪਤਾ ਹੀ ਆ ਜੀ, ਸਾਰਾ ਕੈਮੀਕਲ ਆ ਰਿਹਾ, ਸਭ ਕੁਝ ਡੁਪਲੀਕੇਟ ਆ ਰਿਹਾ ਜੀ। ਇੱਥੇ ਆਪਾਂ ਨੂੰ ਇਹਨਾਂ ਨੇ ਬੁਲਾਇਆ ਸੀ ਸਪੈਸ਼ਲ ਜੀ, ਇਹਦੇ ਵਾਸਤੇ ਵੀ ਸ਼ੁੱਧ ਚੀਜ਼ਾਂ ਲੈ ਕੇ ਆਓ। ਆਪਾਂ ਉਰੇ ਦੁਕਾਨ ਲਾਈ ਹੈ ਜੀ, ਆਪਣੇ ਲਵੇ ਸ਼ੁੱਧ ਤੇਲ ਨੇ, ਕੋਲਡ ਪ੍ਰੈਸ ਲੱਕੜ ਦੇ ਕੋਲੂ ਵਾਲੇ, ਤੇ ਕੱਚੀ ਘਾਣੀ ਦਾ ਸਰੋਂ ਦਾ ਆ ਗਿਆ ਜਿਵੇਂ ਜੀ, ਅਲਸੀ ਦਾ, ਬਦਾਮ ਦਾ, ਕਲੌਂਜੀ ਦਾ, ਤਿਲਾਂ ਦਾ। ਇਹ ਭੁਜੀਆ ਤਿਆਰ ਕਰਿਆ ਹੋਇਆ ਜੀ ਆਪਣੇ ਲਵੇ ਆਪ ਦਾ, ਸਰੋਂ ਦੇ ਤੇਲ 'ਚ, ਕੱਚੀ ਘਾਣੀ ਦੇ 'ਚ। ਬਹੁਤ ਵਧੀਆ ਰਿਜ਼ਲਟ ਨੇ ਜੀ, ਬਹੁਤ ਵਧੀਆ, ਬਿਨ ਜ਼ਹਿਰ ਵਾਲੇ, ਬਿਨ ਕਿਸੇ ਕੈਮੀਕਲ ਤੋਂ ਆਪਣੇ ਸ਼ੁੱਧ ਤੇਲ ਨੇ ਜੀ।
ਸਰਕਾਰਾਂ ਵੱਲੋਂ ਵੀ ਕੋਈ ਸਹਾਇਤਾ ਮਿਲ ਰਹੀ ਹੈ ਆਪਣੇ ਇਸ ਕੰਮ ਨੂੰ ਅੱਗੇ ਵਧਾਉਣ ਵਾਸਤੇ?
ਸਰਕਾਰਾਂ ਵੱਲੋਂ ਬਹੁਤ ਵਧੀਆ ਜੀ, ਡੀਸੀ ਸਾਹਿਬ ਸੰਗਰੂਰ ਵਾਲੇ ਆਪਣੀ ਬਹੁਤ ਮਦਦ ਕਰ ਰਹੇ ਨੇ ਜੀ। ਉਹਨਾਂ ਨੇ ਇਹ ਪ੍ਰੋਜੈਕਟ ਆਪਾਂ ਨੂੰ ਲਵਾਇਆ ਜੀ, ਬਹੁਤ ਤਰ੍ਹਾਂ ਬਹੁਤ ਵਧੀਆ ਮਦਦ ਕਰ ਰਹੇ ਨੇ ਜੀ ਆਪਣੀ ਮਹਿਕਮਾ।
ਅਹ ਜੀ ਬਿਲਕੁਲ, ਇਹ ਕਹਿ ਰਹੇ ਨੇ ਕਿ ਡੀਸੀ ਸਾਹਿਬ ਜਾਂ ਪੰਜਾਬ ਸਰਕਾਰ ਵੱਲੋਂ ਇਹਨਾਂ ਦੀ ਬਹੁਤ ਮਦਦ ਹੋ ਰਹੀ ਹੈ ਤੇ ਆਪਦੇ ਵੱਲੋਂ ਸਮਾਨ ਤਿਆਰ ਕੀਤਾ। ਇਸੇ ਤਰ੍ਹਾਂ ਹੀ ਦਿਖਾਵਾਂਗੇ ਤੁਹਾਨੂੰ ਤਸਵੀਰਾਂ ਪਿੰਗਲਵਾੜੇ ਦੇ ਜੋ ਸਕੂਲ ਦੇ ਬੱਚੇ ਹਨ, ਉਹਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਹ ਜੋ ਛੱਲੇ ਹਨ, ਛੱਲੇ ਬਣਾਏ ਗਏ ਹਨ। ਪੰਜਾਬੀ ਅਹ ਜੋ ਪੁਸਤਕਾਂ ਨੇ, ਇਹ ਵੀ ਇਹਨਾਂ ਵੱਲੋਂ ਲਿਖੀਆਂ ਗਈਆਂ ਹਨ। ਟੋਪੀਆਂ ਹੋ ਗਈਆਂ, ਪਰਖੇ ਚਰਖੇ ਹੋ ਗਏ, ਇਹ ਵੀ ਇਹਨਾਂ ਵੱਲੋਂ ਬਣਾਏ ਗਏ ਹਨ। ਕੁਝ ਬੱਚੇ ਅਜਿਹੇ ਨੇ ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਬੋਲ ਨਹੀਂ ਸਕਦੇ, ਲੇਕਿਨ ਫਿਰ ਵੀ ਆਪਣੀ ਕਾਰੀਗਰੀ ਬਹੁਤ ਵਧੀਆ ਉਹਨਾਂ ਨੇ ਕੀਤੀ ਹੈ। ਮੈਡਮ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮੰਜੂ ਹੈ ਜੀ।
ਤੁਸੀਂ ਵੀ ਇੱਥੇ ਜੌਬ ਕਰਦੇ ਹੋ ਜਾਂ ਇੱਥੇ ਰਹਿੰਦੇ?
ਹਾਂਜੀ, ਅਸੀਂ ਪਿੰਗਲਵਾੜਾ ਅੰਮ੍ਰਿਤਸਰ ਦੇ ਵਿੱਚ ਜੌਬ ਕਰਦੀ ਹਾਂ, ਮੈਂ ਡੈਫ ਸਕੂਲ 'ਚ ਪ- ਕਰਦੀ ਜੌਬ।
ਹਾਂਜੀ, ਕੀ ਕਹਿਣਾ ਚਾਹੋਗੇ ਮੈਮ, ਜੋ ਇਹ ਸਮਾਨ ਬਣਾਇਆ ਗਿਆ ਹੈਗਾ ਨਾ ਬੱਚਿਆਂ ਵੱਲੋਂ, ਕੀ ਇਹ ਆਪ ਤਿਆਰ ਕੀਤਾ ਗਿਆ ਹੈ?
ਹਾਂਜੀ, ਇਹ ਬੱਚਿਆਂ ਨੇ ਆਪ ਖੁਦ ਤਿਆਰ ਕੀਤਾ ਹੋਇਆ ਆ। ਕੁਝ ਰੈਜ਼ਿਨ ਨਾਲ ਬਣਿਆ ਹੋਇਆ ਆ, ਕੁਝ ਕਰੋਸ਼ੀਏ ਨਾਲ ਬਣਿਆ ਹੋਇਆ ਆ, ਕੁਝ ਬੱਚਿਆਂ ਨੇ ਹੱਥੀਂ ਸਿਲਾਈ ਕਰਕੇ, ਜਿਵੇਂ ਪੱਖੀਆਂ ਆ, ਬੱਚਿਆਂ ਨੇ ਆਪਣੇ ਹੱਥਾਂ ਨਾਲ ਤਿਆਰ ਕੀਤੀਆਂ ਹੋਈਆਂ ਨੇ।
ਅਹ ਫਿਰ ਤੁਹਾਨੂੰ ਲੱਗਦਾ ਨਹੀਂ ਕਿ ਤੋਂ ਕਿਸ ਤਰ੍ਹਾਂ ਇਹਨਾਂ ਨੂੰ ਸਮਝਾਉਂਦੇ ਹੋ ਕਿ ਆਹ ਸਮਾਨ ਬਣਾਉਣਾ ਹੈ ਜਾਂ ਕਿਸ ਤਰ੍ਹਾਂ ਨਾਲ ਗੱਲਬਾਤ ਕਰਦੇ ਹੋ?
ਇਹ ਇੱਕ ਸਾਈਨ ਲੈਂਗੁਏਜ ਹੁੰਦੀ ਹੈ, ਜੋ ਸੰਕੇਤਿਕ ਭਾਸ਼ਾ। ਤੁਸੀਂ ਇਹ ਕਿਤਾਬਾਂ ਦੇਖ ਸਕਦੇ ਜੋ ਇਹ ਵਾਲੀਆਂ, ਇਹਨਾਂ ਕਿਤਾਬਾਂ ਰਾਹੀਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਆ ਤੇ ਇਸੇ ਕਿਤਾਬਾਂ ਰਾਹੀਂ ਫਿਰ ਇਹਨਾਂ ਨੂੰ ਸਾਈਨ ਸਿਖਾਏ ਜਾਂਦੇ ਆ। ਜਿਵੇਂ ਬੱਚੇ ਆਪਣੇ ਆਪ ਸਾਈਨ ਕਰਦੇ ਨੇ ਨਾ, ਉਹ ਇਸ ਕਿਤਾਬਾਂ ਰਾਹੀਂ ਸਿਖਾਇਆ ਜਾਂਦਾ। ਫਿਰ ਸਕੂਲ 'ਚ ਬੱਚੇ ਪੜ੍ਹਾਈ ਕਰਦੇ ਨੇ, ਉਹ ਸਾਈਨ ਲੈਂਗੁਏਜ ਰਾਹੀਂ ਕਰਦੇ ਨੇ।
ਮੈਡਮ, ਜੇ ਅਹ, ਇਹਨਾਂ ਨਾਲ ਗੱਲਬਾਤ ਕਰਨੀ ਹੋਵੇ, ਤੁਸੀਂ ਕੀ ਇਸ਼ਾਰਾ ਵਿੱਚ ਸਾਨ- ਇਹਨਾਂ ਨਾਲ ਸਾਡੀ ਗੱਲ ਕਰਾ ਸਕਦੇ ਹੋ?
ਹਾਂਜੀ ਹਾਂਜੀ।
ਹਾਂਜੀ ਅਹ, ਜੀ, ਇਸ਼ਾਰਿਆਂ ਦੇ ਵਿੱਚ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦਾ ਨਾਮ ਪੁੱਛਣ, ਕੀ ਨਾਮ ਤੁਹਾਡਾ ਜੀ?
ਇਹਨਾਂ ਦਾ ਨਾਮ ਗੁਰਲੀਨ ਹੈ, G U R A L N N। ਹਾਂਜੀ।
ਅਹ, ਗੁਰਲੀਨ, ਕੀ ਇਹਨਾਂ ਵਿੱਚੋਂ ਕੁਝ ਸਮਾਨ ਤੁਸੀਂ ਬਣਾਇਆ ਹੋਇਆਗਾ?
ਪੁੱਛ ਰਹੇ ਨੇ ਕਿ ਜਿਹੜੀਆਂ ਹਾਂ, ਬੋਲ ਰਹੇ ਨੇ ਕਿ ਅਸੀਂ ਆਪ ਮੇਕ ਕੀਤੀਆਂ ਹੋਈਆਂ ਨੇ। ਹਾਂਜੀ, ਇਹ ਬੱਚੇ ਇਹ ਕਰੋਸ਼ੀਆ ਚਲਾਉਂਦੇ ਆ, ਉਹਨਾਂ ਨੇ ਪਰਸ ਵਗੈਰਾ ਬਣਾਏ ਹੋਏ ਨੇ ਇਹਨਾਂ ਨੇ।
ਅਹ, ਕੀ ਤੁਹਾਨੂੰ ਇਸ਼ਾਰਿਆਂ ਵਿੱਚ ਪੂਰੀ ਸਮਝ ਆਉਂਦੀ ਹੈ?
ਪੁੱਛ ਰਹੇ ਨੇ, ਹਾਂ, ਕਹਿੰਦੇ ਪੂਰੀ ਆਂਦੀ ਹੈ।
ਜੀ, ਤੁਸੀਂ ਦੇਖਿਆ ਕਿ ਅਹ, ਜੋ ਇਹ ਬੱਚਾ ਗੂੰਗਾ ਹੈ, ਲੇਕਿਨ ਫਿਰ ਵੀ ਇਹਨਾਂ ਵੱਲੋਂ ਇਸ਼ਾਰਿਆਂ ਦੇ ਵਿੱਚ ਆਪਣੇ ਟੀਚਰ ਸਾਹਿਬਾਨਾਂ ਨੂੰ ਵੀ ਸਮਝਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਅਹ, ਚੌਵੀਵਾਂ ਸਥਾਪਨਾ ਦਿਵਸ ਦੇ ਬਰਾ- ਦੇ ਦਿਵਸ ਤੇ ਅਹ, ਗੱਲਬਾਤ ਕਰਾਂਗੇ। ਹੋਰ ਵੀ ਇੱਥੇ ਪ੍ਰਦਰਸ਼ਨੀ ਲੱਗੀ ਹੋਈ ਹੈ, ਤੁਸੀਂ ਅਹ, ਦੇਖ ਸਕਦੇ ਹੋ ਕਿ ਲੋਕ ਇਹਨਾਂ ਦਾ ਜੋ ਸਮਾਨ ਹੈ ਉਹ ਵੀ ਅਹ, ਖਰੀਦਣ ਆਏ ਹੋਏ ਹਨ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਮੈਡਮ, ਕੀ ਨਾਮ ਹੈ ਆਪਣਾ? ਅੱਛਾ, ਇਹ ਮੈਡਮ ਬੋਲ ਨਹੀਂ ਸਕਦੇ। ਚਲੋ, ਅਹ, ਕੀ ਨਾਮ ਹੈ ਜੀ ਆਪਣਾ?
ਸੁਖਵਿੰਦਰ ਕੌਰ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਜੋ ਇਹਨਾਂ ਵੱਲੋਂ ਇਹ ਸਮਾਨ ਤਿਆਰ ਕੀਤਾ ਗਿਆ?
ਉਹ ਮੈਡਮ ਹੈ ਤਿਆਰ ਕਰਨ ਵਾਲੇ, ਇਹ ਗੂੰਗੇ ਬੋਲੇ ਬੱਚੇ ਜਿੰਨਾ ਤਿਆਰ ਕੀਤਾ ਵਾ ਉਹਨਾਂ ਨੇ ਕੀਤਾ। ਤੇ ਨਚਾਰ ਜੋ ਸਾਹਿਬ, ਨਚਾਰ ਸਾਹਿਬ ਉਹ ਖੜੇ।
ਇਹ ਇੰਚਾਰਜ ਹੋਣੇ, ਉਹ ਗਾਈਡ ਕਰਦੇ ਨੇ ਕਿ ਕੀ ਕੀ ਬਣਾਉਣਾ, ਕਿਸ ਤਰ੍ਹਾਂ ਬਣਾਉਣਾ ਹੈ।
ਹਾਂਜੀ ਹਾਂਜੀ, ਉਹ ਬਣਾਉਂਦੇ, ਦੱਸਦੇ ਹਰ ਇੱਕ ਚੀਜ਼, ਅਚਾਰ ਪਾਉਣਾ, ਆ ਚੀਜ਼ਾਂ ਬਣਾਉਣੀਆਂ, ਸਾਰੇ ਉਹ ਮੈਡਮ ਦੱਸਦੇ।
ਮੈਡਮ, ਔਖਾ ਨਹੀਂ ਲੱਗਦਾ ਕਿ ਇਹਨਾਂ ਨੂੰ ਸਮਝਾਉਣਾ ਜਾਂ ਗੱਲਬਾਤ ਕਰਨੀ?
ਲੱਗਦਾ ਤਾਂ ਹੈਗਾ, ਆਦਤ ਬਣ ਜਾਂਦੀ ਹੈ ਨਾ, ਤੇ ਸਿਖਾਉਂਦੇ ਇਹ ਮੈਡਮ ਹੈ, ਸੀਨੀਅਰ ਇਹ ਨੇ।
ਇਹ ਇਹ ਮੈਡਮ ਨੇ ਜੀ?
ਹਾਂ, ਸੀਨੀਅਰ।
ਹਾਂ, ਮੈਡਮ ਨਾਲ ਵੀ ਗੱਲਬਾਤ ਕਰਾਂਗੇ ਜੋ ਕਿ ਇਹਨਾਂ ਨੂੰ ਇਹ ਸਾਰਾ ਕੁਝ ਸਿਖਾਉਂਦੇ ਨੇ। ਕੀ ਨਾਮ ਹੈ ਮੈਮ ਆਪਣਾ ਜੀ?
ਕੁਲਵੰਤ ਕੌਰ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਜੋ ਬੱਚਿਆਂ ਵੱਲੋਂ ਇਹ ਸਮਾਨ ਤਿਆਰ ਕੀਤਾ ਗਿਆ ਹੈ ਤੁਹਾਡੀ ਸਹਾਇਤਾ ਦੇ ਨਾਲ?
ਇਹ ਅਸੀਂ ਮਾਨਾ ਵਾਲਾ ਕੰਪਲੈਕਸ ਤੋਂ ਆਏ ਆ, ਇਹ ਪਿੰਗਲਵਾੜਾ ਸੰਸਥਾ ਤੋਂ। ਇਹ ਸਾਡੇ ਕੋਲ ਡੈਫ ਬੱਚੇ ਨੇ, ਮੱਧਬੁੱਧੀ ਬੱਚੇ ਹੁੰਦੇ ਨੇ, ਉਹ ਲੜਕੀਆਂ ਹੈਗੀਆਂ ਨੇ। ਉਹਨਾਂ ਨੂੰ ਅਸੀਂ ਸਿਲਾਈ ਕਢਾਈ ਦਾ, ਅਚਾਰ, ਮੁਰੱਬੇ, ਸੌਸ, ਹਰ ਇੱਕ ਤਰ੍ਹਾਂ ਦਾ, ਕੁਕਿੰਗ ਦਾ, ਆਰਟ ਐਂਡ ਕਰਾਫਟ, ਪੱਖੀਆਂ ਬਣਾਉਣਾ, ਚਾਦਰਾਂ ਕਢਾਈ ਕਰਨੀਆਂ, ਸਿਲਾਈਆਂ ਬੁਣਨਾ, ਸਾਰਾ ਕੰਮ ਸਿਖਾਇਆ ਜਾਂਦਾ ਹੈ। ਉਸ ਤੋਂ ਬਾਅਦ ਫਿਰ ਬੱਚਿਆਂ ਦੀ ਸ਼ਾਦੀ ਕੀਤੀ ਜਾਂਦੀ ਹੈ।
ਇਹ ਸ਼ਾਦੀ ਤੁਸੀਂ ਇਹ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ?
ਹਾਂਜੀ ਹਾਂਜੀ।
ਮੈਡਮ, ਕੀ ਵਧੀਆ ਪਰਿਵਾਰ ਮਿਲ ਜਾਂਦਾ ਹੈ ਕਿ ਜਿਵੇਂ ਕੋਈ ਬੰਦਾ ਕ- ਜਾਂ ਗੂੰਗਾ ਬੈ- ਅਹ ਜਿ- ਜਿਵੇਂ ਜਿਸ ਪ੍ਰਕਾਰ ਦਾ ਬੱਚਾ ਉਸ ਪ੍ਰਕਾਰ ਦਾ ਘਰ ਲੱਭਿਆ ਜਾਂਦਾ ਜਾਂ ਅੱਛੇ ਪਰਿਵਾਰ ਮਿਲ ਜਾਂਦੇ ਨੇ?
ਨਹੀਂ, ਇੱਥੇ ਹੀ ਪਰਿਵਾਰ ਮਿਲ ਜਾਂਦੇ ਨੇ। ਕੁਝ ਬੱਚੇ ਇਹੋ ਜਿਹੇ ਲਵਾਰਸ ਵੀ ਬੱਚੇ ਮਿਲਦੇ ਨੇ ਕਿ ਜਿਹੜੇ ਉਹ ਬੱਚਿਆਂ ਨੂੰ ਅਸੀਂ ਇਹਨਾਂ ਨੂੰ ਬੀਜੀ ਬੇਆਸਰਿਆਂ ਦਾ ਆਸਰਾ ਜਿਸ ਤਰ੍ਹਾਂ ਕਿਹਾ ਜਾਂਦਾ ਹੈ, ਤੇ ਉਹ ਬੱਚੇ ਫਿਰ ਆ ਜਾਂਦੇ। ਉਹ ਬੱਚੇ ਜੇ ਤਾਂ ਬਿਲਕੁਲ ਮੈਂਟਲੀ ਅਪਸੈਟ ਆ, ਉਹਨਾਂ ਦੀ ਟ੍ਰੀਟਮੈਂਟ ਚੱਲਦੀ ਆ ਮੈਡੀਸਨ ਦੇ ਨਾਲ। ਜੇ ਕੋਈ ਬੱਚਾ ਨੋਰਮਲ ਆ, ਉਹਨਾਂ ਨੂੰ ਫਿਰ ਉਸੇ ਤਰੀਕੇ ਦਾ ਕੰਮ ਸਿਖਾਇਆ ਜਾਂਦਾ ਹੈ।
ਅਹ ਜਦੋਂ ਤੁਸੀਂ ਕੰਮ ਸਿਖਾਉਂਦੇ ਹੋ ਇਸ਼ਾਰਿਆਂ ਦੇ ਵਿੱਚ, ਸ਼ੁਰੂ ਸ਼ੁਰੂ ਤੋਂ ਔਖਾ ਲੱਗਿਆ ਹੋਊਗਾ?
ਉਹ ਸਾਡੀ ਆਪਣੀ ਸਾਈਨ ਲੈਂਗੁਏਜ ਆ। ਥੋੜਾ ਥੋੜਾ ਜਦੋਂ ਸ਼ੁਰੂ ਚ ਬੱਚੇ ਆਉਂਦੇ ਆ, ਨਹੀਂ ਆਉਂਦਾ, ਫਿਰ ਉਹਨਾਂ ਨੂੰ ਸਾਈਨ ਚ ਦੱਸੀਦਾ ਤੇ ਉਹ ਸਿੱਖ ਜਾਂਦੇ ਨੇ। ਬੜਾ ਵਧੀਆ ਲੱਗਦਾ। ਸਾਨੂੰ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ ਇਹਨਾਂ ਬੱਚਿਆਂ ਦੇ ਨਾਲ, ਬਿਲਕੁਲ ਵਧੀਆ ਸਿਖਾਉਂਦੇ ਆ।
ਹੁਣ ਕੋਈ ਮੁਸ਼ਕਲ ਨਹੀਂ ਆ ਰਹੀ?
ਕੋਈ ਮੁਸ਼ਕਲ ਨਹੀਂ ਆ ਰਹੀ, ਬੱਚੇ ਮੇਰੇ ਪਰਫੈਕਟ, ਜਿਹਨੂੰ ਮਰਜ਼ੀ ਪੁੱਛ ਸਕਦੇ, ਕੋਈ ਸਵਾਲ ਪੁੱਛ ਸਕਦੇ, ਤੁਹਾਨੂੰ ਸਾਈਨ ਚ ਦੱਸੇਗੇ।
ਮੈਮ, ਜੋ ਅੱਜ ਇਹ ਸਮਾਨ ਤਿਆਰ ਕੀਤਾ ਗਿਆ ਹੈਗਾ, ਲੋਕ ਵੀ ਦੇਖ ਰਹੇ ਨੇ, ਲੈ ਕੇ ਵੀ ਜਾ ਰਹੇ ਨੇ, ਇਸ ਦਾ ਜੋ ਪੈਸਾ ਹੈ ਇਹ ਕਿੰਨ- ਇਹ ਕੀ ਇਹਨਾਂ ਬੱਚਿਆਂ ਨੂੰ ਦਿੱਤਾ ਜਾਵੇਗਾ ਜਾਂ ਟਰਸਟ 'ਤੇ ਜਾਵੇਗਾ?
ਨਹੀਂ, ਇਹ ਜਿੰਨਾ ਪੈਸਾ ਅਸੀਂ ਪਿੰਗਲਵਾੜਾ ਸੰਸਥਾ ਜਮ੍ਹਾਂ ਕਰਵਾ ਦਿੰਦੇ ਆ, ਇਹਨਾਂ ਬੱਚਿਆਂ ਨੂੰ ਇਹ ਹੁੰਦਾ ਵਾ ਕਿ ਬੜੀ ਖੁਸ਼ੀ ਹੁੰਦੀ ਕਿ ਅਸੀਂ ਕੰਮ ਕਰਦੇ, ਰੁਜ਼ਗਾਰ ਮਿਲਿਆ ਹੋਇਆ। ਔਰ ਜੋ ਮਨੋਰੰਜਨ ਜਿਹੜਾ ਗੁਰਦੁਆਰਾ ਸਾਹਿਬ ਇਹਨਾਂ ਨੂੰ ਘੁਮਾਉਣ ਵਾਸਤੇ ਖੜਦੇ ਆ, ਉੱਥੇ ਵੀ ਇਹਨਾਂ ਨੂੰ ਖਰਚਾ ਦਿੰਦੇ ਆ ਕਿ ਜੋ ਤੁਸੀਂ ਮਨ ਮਰਜ਼ੀ ਆ ਖਾ ਸਕਦੇ ਜੇ, ਲੈ ਸਕਦੇ ਜੇ।
ਅੱਛਾ ਅੱਛਾ।
ਹਾਂ, ਬਾਕੀ ਕੁਝ ਬੱਚੇ ਹੈਗੇ ਆ, ਇਹਨਾਂ ਨੂੰ ਥੋੜਾ ਖਰਚਾ ਵੀ ਲਾਇਆ ਹੋਇਆ ਕਿ ਆਪਣਾ ਮ- ਜਿੰਨਾ ਕੁ ਮਨ ਚਾਹਾ ਸਮਾਨ ਕੋਈ ਲੈਣਾ ਹੋਵੇ ਜਾਂ ਆਪਣੀ ਕੋਈ ਇੱਛਾ ਹੁੰਦੀ ਖਾਣ ਪੀਣ ਦੀ, ਖਾ ਸਕਦੇ ਆ।
ਮੈਮ, ਜਿਹੜੇ ਅਹ, ਜੋ ਬੱਚੇ ਅੱਜ ਕੱਲ ਘਰੇ ਵਿਹਲੇ ਬੈਠੇ ਰਹਿੰਦੇ ਨੇ, ਮੋਬਾਈਲਾਂ ਦੇ ਬੜੇ ਹੋਏ, ਅੱਜ ਦੀ ਜੋ ਪੀੜ੍ਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਜਿਸ ਤਰ੍ਹਾਂ ਕਿ ਇਹ ਵੀ ਘਰੇ ਬੈਠੇ, ਇਹ ਤੁਸੀਂ ਤੁਹਾਡੀ ਸਹਾਇਤਾ ਨਾਲ ਇਹ ਕੰਮ ਕਰ- ਕਰਦੇ ਨੇ, ਆਪਣਾ ਵਿਰਸੇ ਨਾਲ ਇਹ ਜੁੜ ਰਹੇ ਨੇ।
ਵਿਰਸੇ ਨਾਲ ਜੁੜੇ ਹੋਏ ਆ। ਜਿਹੜੇ ਮੋਬਾਈਲ ਤੇ ਬੱਚੇ ਕੰਮ ਕਰਦੇ ਆ ਜਾਂ ਸਾਰਾ ਦਿਨ ਵੇਖਦੇ, ਇੱਕ ਤਾਂ ਸਾਈਡ ਇਫੈਕਟ ਅੱਖਾਂ ਦੇ ਉੱਤੇ ਹੁੰਦਾ ਹੈ ਕਿ ਅੱਖਾਂ ਦੇ ਖਰਾਬ ਹੁੰਦੀਆਂ ਮੋਬਾਈਲ ਜ਼ਿਆਦਾ ਵੇਖਣ ਨਾਲ। ਅਸੀਂ ਹਰ ਬੱਚੇ ਨੂੰ ਕਹਿੰਦੇ ਆ ਕਿ ਆਪਣੀਆਂ ਦਾਦੀਆਂ ਨਾਲ, ਨਾਨੀਆਂ ਨਾਲ ਬੈਠ ਕੇ ਕੋਈ ਪੁਰਾਣੇ ਪੁਰਾਤਨ ਸਮੇਂ ਦੀਆਂ ਕਹਾਣੀਆਂ ਸੁਣੋ, ਗੁਰੂਆਂ ਮਹਾਰਾਜ ਰਾਣਿਆਂ ਦੀਆਂ, ਜਾਂ ਕੋਈ ਪੁਰਾਣੇ ਕੰਮ ਸਿੱਟਾ ਚਾਦਰਾਂ ਕੱਢਣੀਆਂ, ਪੁਰਾਣੇ ਸਮੇਂ 'ਚ ਕਿੰਨਾ ਕੰਮ ਹੁੰਦਾ ਸੀ, ਇਹ ਸਿੱਖੋ। ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਇੰਟਰਸਟ ਨਹੀਂ ਲੈ ਰਹੇ। ਪਰ ਅਸੀਂ ਜਾਗਰਤ ਇਹੋ ਹੀ ਵਿ- ਅਹ ਵਿਰ- ਅਹ ਵਿਰਸਾ ਜਿਹੜਾ ਲਾਇਆ ਕਿ ਬੱਚੇ ਜਾਗਰਤ ਹੋਣ, ਇਹ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਸਮਾਨ ਭੁੱਲਦੇ ਜਾ ਰਹੇ ਆ, ਭੁੱਲਣ ਨਾ, ਇਹਨਾਂ ਨੂੰ ਅੱਗੇ ਲਿਆਉਣ ਇਸ ਚੀਜ਼ ਨੂੰ।
ਜਿਵੇਂ ਕੋਈ ਕਿਸੇ ਬੱਚ- ਬੰਦੇ ਨੇ ਕੰਮਕਾਰ ਤੇ ਲੱਗਣਾ ਹੁੰਦਾ ਹੈ ਪਿੰਗਲਵਾੜੇ ਵਿੱਚ, ਉਹ ਆਉਣ ਤੋਂ ਡਰਦਾ ਹੈ ਕਿ ਇੱਥੇ ਤਾਂ ਅ, ਜੋ ਪਾਗਲ ਨੇ ਜਾਂ ਮੈਂਟਲੀ ਅਪਸੈਟ ਨੇ ਮਰੀਜ਼ ਆ ਵੱਧ ਪਾਏ ਜਾਂਦੇ ਨੇ, ਸਾਨੂੰ ਕੋਈ ਕੁਝ ਕਹਿ ਦੂਗਾ ਜਾਂ ਮਾਰ ਦੂਗਾ, ਕਿ ਇਸ ਤਰ੍ਹਾਂ ਦਾ ਵੀ ਹੁੰਦਾ ਇਸ ਤੇ?
ਨਹੀਂ, ਹੁੰਦਾ ਹੈਗਾ ਇਦਾਂ, ਡਰਦੇ ਆ, ਪਰ ਅਸੀਂ ਕੀ ਕਰਦੇ ਆ ਕਿ ਜਦੋਂ ਵਿਜ਼ਟਰ ਆਉਂਦੇ, ਦਾਨੀ ਆਉਂਦੇ ਆ ਸਾਡੇ ਕੋਲ, ਵਲੰਟੀਅਰ ਬੱਚੇ ਆਉਂਦੇ ਸਕੂਲਾਂ ਕਾਲਜਾਂ ਦੇ, ਪਹਿਲੇ ਅਸੀਂ ਉਹਨਾਂ ਨੂੰ ਸਪੀਚ ਦਿੰਨੇ ਆ, ਲੈਕਚਰ ਦਿੰਨੇ ਆ ਕਿ ਇੱਥੇ ਇਹ ਕੁਛ ਹੈਗਾ। ਉਹ ਦਸ ਬੱਚੇ ਆਉਂਦੇ ਆ, ਵੀਹ ਲੈ ਕੇ ਆਉਂਦੇ ਆ, ਵੀਹ ਜਿਹੜੇ ਚਾਲੀਆਂ ਨੂੰ ਲੈ ਕੇ ਆਉਂਦੇ ਆ। ਉਹ ਹੌਲੀ ਹੌਲੀ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹ ਪਿੰਗਲਵਾੜਾ ਨਹੀਂ ਆ, ਇਹ ਇੱਕ ਸਵਰਗ ਹੈਗਾ।
ਦਵਾਈ ਬੂਟੀ ਦਾ ਜੋ ਕੋਈ ਬਿਮਾਰ ਹੁੰਦਾ ਹੈਗਾ ਸਾਰਾ?
ਸਾਰੇ ਦਵਾਈਆਂ ਦਾ ਵੀ ਇਲਾਜ ਹੈਗਾ, ਫਿਜ਼ੀਓਥੈਰੇਪੀ ਆ, ਸਿਲਾਈ ਸੈਂਟਰ ਆ, ਫਿਜ਼ੀਓਥੈਰੇਪੀ ਸੈਂਟਰ, ਲਿੰਬ ਸੈਂਟਰ ਆ, ਹਰ ਇੱਕ ਤਰ੍ਹਾਂ ਦੀ ਸੁਵਿਧਾ ਹੈਗੀ ਇੱਥੇ, ਹਰ ਇੱਕ ਤਰ੍ਹਾਂ ਦੀ।
ਮੈਮ, ਕਿਸ ਤਰ੍ਹਾਂ ਦਾ ਮਰੀਜ਼ ਇੱਥੇ ਰੱਖੇ ਜਾਂਦੇ ਨੇ, ਜਿਹੜੇ ਘਰੋਂ ਲਾਵਾਰਸ ਹੁੰਦੇ ਨੇ ਜਾਂ ਜਿਨ੍ਹਾਂ ਦੀ ਕੋਈ ਦੇਖ ਰੇਖ ਨਹੀਂ ਕਰਦਾ?
ਨਹੀਂ, ਜਿਹੜੇ ਦੇਖ ਰੇਖ ਨਹੀਂ ਉਹ ਆ, ਕਾਫੀ ਬੱਚੇ ਸਾਡੇ ਕੋਲ ਇਹੋ ਜਿਹੇ ਬੱਚੇ ਹੈਗੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੈ, ਪਰਮਾਤਮਾ ਆ ਉਹਨਾਂ ਦਾ। ਔਰ ਛੋਟੇ ਛੋਟੇ ਬੱਚਿਆਂ ਤੋਂ ਵੱਡੇ ਅ, ਮੀ- ਮੇਲ ਆਉਂਦੇ ਆ, ਫੀਮੇਲ ਆਉਂਦੀਆਂ, ਸਾਰੀਆਂ ਕੋਈ ਛੱਡੀਆਂ ਛਡਾਈਆਂ ਵੀ ਆਉਂਦੀਆਂ, ਤਾਂ ਵੀ ਉਹ ਬੱਚਿਆਂ ਨੂੰ ਸਾਰਾ ਰੱਖਦੇ ਆ ਉੱਥੇ, ਵਧੀਆ ਤਰੀਕੇ ਨਾਲ ਦੇਖਭਾਲ ਹੁੰਦੀ ਆ ਉਹਨਾਂ ਦੀ। ਜਿਸ ਤਰ੍ਹਾਂ ਅਸੀਂ ਇੱਕ ਮਾਂ ਘਰ ਉਹ ਬੱਚੇ ਨੂੰ ਨਹੀਂ ਸੁਵਿਧਾ ਦੇ ਸਕਦੇ ਜੋ ਪਿੰਗਲਵਾੜੇ ਵਿੱਚ ਹੈ।
ਜੀ, ਇਹ ਸਨ ਸਾਡੇ ਨਾਲ ਮੈਡਮ ਇੱਥੇ ਜੋ ਕਿ ਬੱਚੇ ਨੂੰ ਗਾਈਡ ਕਰਦੇ ਨੇ, ਪੜ੍ਹਾਉਂਦੇ ਲਿਖਾਉਂਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਹੁਣ ਤਾਂ ਸਾਨੂੰ ਅਹ, ਸ਼ੁਰੂ ਸ਼ੁਰੂ ਤੋਂ ਔਖਾ ਹੋਇਆ ਇਹਨਾਂ ਦੀ ਬੋਲੀ ਸਮਝਣ ਵਿੱਚ, ਲੇਕਿਨ ਹੁਣ ਜੋ ਇਸ਼ਾਰਿਆਂ ਦੇ ਵਿੱਚ ਇਹ ਉਹਨਾਂ ਦੀ ਗੱਲ ਪੂਰੀ ਸਮਝ ਲੈਂਦੇ ਨੇ।
ਅਤੇ ਸਮਝਾ ਵੀ ਦਿੰਦੇ ਹਨ। ਔਰ ਜੋ ਇਹ ਸਾਰੀ ਪ੍ਰਦਰਸ਼ਨੀ ਹੈ, ਇਹ ਇਹਨਾਂ ਵੱਲੋਂ ਆਪ ਤਿਆਰ ਕੀਤੀ ਗਈ ਹੈ ਅਤੇ ਜੋ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਮੋਬਾਈਲਾਂ ਦਾ ਖਹਿੜਾ ਛੱਡ ਕੇ ਕਿਤੇ ਨਾ ਕਿਤੇ ਅਹ, ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਆਪਣੇ ਜੋ ਇਹਨਾਂ ਨੇ ਆਪਣਾ ਪੇਂਡੂ ਵਿਰਸੇ ਦੇ ਤੌਰ ਤੇ ਸਮਾਨ ਬਣਾਇਆ ਹੈ, ਪੇਂਡੂ ਵਿਰਸੇ ਦੇ ਨਾਲ ਦੇ ਨਾਲ ਜੁੜਨਾ ਚਾਹੀਦਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਬੀਜੀਸੀ ਨਿਊਜ਼।